ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਜੀ ਮਸਾਲੇਦਾਰ ਅਰਬੀ ਦੀ ਸਬਜ਼ੀ, ਜਿਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਸੋ ਵੀਡੀਓ ਨੂੰ ਐਂਡ ਤੱਕ ਜਿਹੜਾ ਹੈ ਜੀ ਬਿਨਾਂ ਸਕਿਪ ਕੀਤੇ ਜ਼ਰੂਰ ਦੇਖਣਾ। ਆਓ ਸ਼ੁਰੂ ਕਰਦੇ ਹਾਂ ਮਸਾਲੇਦਾਰ ਅਰਬੀ ਬਣਾਉਣੀ। ਅੱਧਾ ਕਿਲੋ ਅਸੀਂ ਅਰਬੀ ਲਈ ਹੈ। ਅਰਬੀ ਨੂੰ ਅਸੀਂ ਜੀ ਹੁਣ ਉਬਾਲਣਾ ਹੈ। ਪਾਣੀ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਤੇ ਅਸੀਂ ਇਸ ਨੂੰ ਜਿਹੜਾ ਹੈ ਜੀ ਉਬਾਲ ਲਿਆ। ਢੱਕਣ ਦੇ ਕੇ ਤੇ ਗੈਸ ਦੀ ਜਿਹੜੀ ਫਲੇਮ ਹੈਗੀ ਉਸ ਨੂੰ ਅਸੀਂ ਮੀਡੀਅਮ ਹੀ ਰੱਖਣਾ ਤੇ 10 ਤੋਂ 15 ਮਿੰਟ ਅਸੀਂ ਇਸ ਨੂੰ ਉਬਾਲਾਂਗੇ। ਜਿੰਨੀ ਦੇਰ 'ਚ ਅਰਬੀ ਉਬਲਦੀ ਹੈ, ਉਨੀ ਦੇਰ 'ਚ ਅਸੀਂ ਮਸਾਲਾ ਤਿਆਰ ਕਰ ਲਾਂਗੇ। ਮਸਾਲਾ ਤਿਆਰ ਕਰਨ ਦੇ ਵਾਸਤੇ ਅਸੀਂ ਜੀ ਲਸਣ, ਹਰੀਆਂ ਮਿਰਚਾਂ, ਅਦਰਕ, ਪਿਆਜ਼ ਔਰ ਟਮਾਟਰ ਲਏ ਹਨ। ਮਸਾਲਾ ਅਸੀਂ ਫਾਈਨ ਚੌਪ ਕਰ ਲਿਆ ਹੈ। ਅਰਬੀ ਚੈੱਕ ਕਰਦੇ ਹਾਂ ਜੀ। ਗੈਸ ਜਿਹੜੀ ਹੈ ਉਸ ਨੂੰ ਅਸੀਂ ਬੰਦ ਕਰ ਦਾਂਗੇ। ਲਓ ਜੀ, ਅਰਬੀ ਵੀ ਜਿਹੜੀ ਹੈ ਜਿੰਨੀ ਕੁ ਅਸੀਂ ਬੋਇਲ ਕਰਨੀ ਸੀ ਉਨੀ ਕੁ ਬੋਇਲ ਜਿਹੜੀ ਹੋ ਗਈ ਹੈ। ਇਹਨੂੰ ਅਸੀਂ ਜਿਹੜਾ ਹੈ ਜੀ ਜ਼ਿਆਦਾ ਬੋਇਲ ਨਹੀਂ ਕਰਨਾ। ਕੁੱਕਰ 'ਚ ਵੀ ਇਸੇ ਕਰਕੇ ਬੋਇਲ ਨਹੀਂ ਕੀਤਾ ਕਿ ਕੁੱਕਰ 'ਚ ਜ਼ਿਆਦਾ ਬੋਇਲ ਹੋ ਜਾਂਦੀ ਹੈ। ਇਸ ਕਰਕੇ ਇਸ ਨੂੰ ਅਸੀਂ ਜਿਹੜਾ ਹੈ ਜੀ 70-80% ਤੱਕ ਹੀ ਬੋਇਲ ਕਰਨਾ ਸੀ। ਤੇ ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਛਿੱਲ ਲਾਂਗੇ ਠੰਡਾ ਕਰਕੇ। ਇੱਕ ਛਾਨਣੀ ਦੇ ਨਾਲ ਜਿਹੜਾ ਹੈ ਜੀ ਲੈ ਕੇ ਇਹਨੂੰ ਅਸੀਂ ਕੱਢਾਂਗੇ। ਔਰ ਠੰਡਾ ਹੋਣ ਤੋਂ ਬਾਅਦ ਜਿਹੜਾ ਹੈ ਜੀ ਇਸ ਨੂੰ ਫਿਰ ਅਸੀਂ ਛਿੱਲ ਲਾਂਗੇ। ਅਰਬੀ ਦੇ ਠੰਡੇ ਹੋਣ ਤੇ ਅਸੀਂ ਇਹਦੇ ਜੀ ਛਿਲਕੇ ਉਤਾਰ ਦਿੱਤੇ ਹਨ ਤੇ ਹੁਣ ਅਸੀਂ ਇਹਨੂੰ ਜਿਹੜਾ ਹੈ ਚਾਰ ਚਾਰ ਪੀਸਾਂ ਦੇ ਵਿੱਚ ਅਸੀਂ ਕੱਟ ਲਾਂਗੇ ਇਹਨੂੰ। ਜੇਕਰ ਤੁਸੀਂ ਗੋਲ ਜਿਹੜਾ ਹੈ ਜੀ ਕੱਟਣਾ ਚਾਹੁੰਦੇ ਹੋ ਛੋਟੇ ਪੀਸਾਂ 'ਚ, ਉਸ ਤਰ੍ਹਾਂ ਵੀ ਕੱਟ ਸਕਦੇ ਹੋ। ਸੋ ਜਿਹੜੇ ਵੱਡੇ ਪੀਸ ਹਨ ਜੀ, ਉਹਦੇ ਅਸੀਂ ਥੋੜ੍ਹੇ ਜਿਹੇ ਛੋਟੇ ਕਰਕੇ ਪੀਸ ਕੱਟ ਲਾਂਗੇ ਤੇ ਜਿਹੜੇ ਛੋਟੇ ਹਨ ਉਹਨਾਂ ਦੇ ਅਸੀਂ ਚਾਰ ਚਾਰ ਪੀਸ ਕਰ ਲਾਂਗੇ। ਸੋ ਇਸ ਤਰ੍ਹਾਂ ਅਸੀਂ ਸਾਰੀ ਹੀ ਅਰਬੀ ਜਿਹੜੀ ਆ ਕੱਟ ਲਾਂਗੇ। ਅਰਬੀ ਸਾਰੀ ਅਸੀਂ ਕੱਟ ਲਈ ਹੈ ਤੇ ਹੁਣ ਅਸੀਂ ਜਿਹੜੀ ਅਰਬੀ ਦੀ ਜਿਹੜੀ ਮਸਾਲੇਦਾਰ ਸਬਜ਼ੀ ਹੈ ਬਣਾਉਣੀ ਸ਼ੁਰੂ ਕਰਦੇ ਹਾਂ। ਅਰਬੀ ਦੀ ਸਬਜ਼ੀ ਅਸੀਂ ਜੀ ਸਰੋਂ ਦੇ ਤੇਲ 'ਚ ਬਣਾਉਣੀ ਹੈ। ਸਰੋਂ ਦੇ ਤੇਲ 'ਚ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸੋ ਕੜਾਹੀ ਗਰਮ ਕਰਕੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਜਿਹੜਾ ਹੈ ਜੀ ਇੱਕ ਕੜਛੀ ਜਿਹੜਾ ਹੈ ਸਰੋਂ ਦਾ ਤੇਲ ਪਾਉਣਾ ਹੈ। ਸੋ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਜਦੋਂ ਤੱਕ ਇਹਦਾ ਧੂੰਆਂ ਨਹੀਂ ਨਿਕਲ ਜਾਂਦਾ। ਲਓ ਜੀ, ਤੇਲ ਚੰਗੀ ਤਰ੍ਹਾਂ ਜਿਹੜਾ ਹੈ ਜੀ ਗਰਮ ਹੋ ਗਿਆ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅਜਵਾਇਨ। ਸੋ ਅਰਬੀ ਨੂੰ ਅਸੀਂ ਅਜਵਾਇਨ ਦਾ ਤੜਕਾ ਲਗਾ ਕੇ ਬਣਾਵਾਂਗੇ। ਤੇ ਜਿਹੜੀ ਅਜਵਾਇਨ ਹੈ ਥੋੜ੍ਹੀ ਜਿਹੀ ਭੁੱਜਣ ਤੋਂ ਬਾਅਦ ਜਿਹੜਾ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਪਹਿਲਾਂ ਪਿਆਜ਼।
ਪਿਆਜ਼ਾਂ ਨੂੰ ਭੁੰਨ ਲਾਂਗੇ ਥੋੜ੍ਹਾ ਜਿਹਾ ਪਹਿਲਾਂ ਅਸੀਂ। ਪਿਆਜ਼ ਅਸੀਂ ਥੋੜ੍ਹੇ ਜਿਹੇ ਭੁੰਨ ਲਏ ਹੈ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਲਸਣ। ਲਸਣ ਜਿਹੜਾ ਹੈ ਜੀ ਅਸੀਂ ਕੁੱਟ ਕੇ ਪਾਇਆ ਹੈ। ਤਾਂ ਜੀ ਅਦਰਕ, ਅਦਰਕ ਵੀ ਅਸੀਂ ਕੁੱਟ ਕੇ ਪਾਇਆ। ਪਿਆਜ਼ਾਂ ਦੇ ਨਾਲ ਹੀ ਲਸਣ ਤੇ ਅਦਰਕ ਨੂੰ ਵੀ ਅਸੀਂ ਭੁੰਨ ਲਾਂਗੇ ਚੰਗੀ ਤਰ੍ਹਾਂ, ਤਾਂ ਜੋ ਇਹਨਾਂ ਦਾ ਵੀ ਜਿਹੜਾ ਹੈ ਜੀ ਕੱਚਾ ਜਿਹੜਾ ਇਹਨਾਂ ਦਾ ਸਵਾਦ ਹੈ ਉਹ ਨਾ ਆਵੇ। ਲਸਣ ਅਦਰਕ ਨੂੰ ਪਿਆਜ਼ਾਂ ਦੇ ਨਾਲ ਹੀ ਜਿਹੜਾ ਹੈ ਜੀ 1-1.5 ਮਿੰਟ ਭੁੰਨਣ ਤੋਂ ਬਾਅਦ ਹੁਣ ਇਹਦੇ ਵਿੱਚ ਅਸੀਂ ਅਰਬੀ ਪਾਣੀ ਹੈ। ਔਰ ਅਰਬੀ ਨੂੰ ਅਸੀਂ ਮਸਾਲੇ ਦੇ ਨਾਲ ਹੀ ਭੁੰਨਣਾ ਹੈ। ਥੋੜ੍ਹਾ ਜਿਹਾ ਮਸਾਲੇ ਦੇ ਨਾਲ ਜਦੋਂ ਇਹ ਭੁੱਜੇਗੀ ਤਾਂ ਬਹੁਤ ਹੀ ਵਧੀਆ ਇਹਦਾ ਟੇਸਟ ਬਣੇਗਾ। ਇਸੇ ਲਈ ਅਸੀਂ ਇਹਨੂੰ ਜਿਹੜਾ ਹੈ ਜੀ ਪੂਰੀ ਤਰ੍ਹਾਂ ਨਹੀਂ ਸੀ ਉਬਾਲਿਆ, ਕਿਉਂਕਿ ਇਸ ਨੂੰ ਥੋੜ੍ਹਾ ਜਿਹਾ ਮਸਾਲੇ ਦੇ ਵਿੱਚ ਵੀ ਭੁੰਨਣਾ ਸੀ। ਸੋ 2-3 ਮਿੰਟ ਇਹਨੂੰ ਜਿਹੜਾ ਅਸੀਂ ਮਸਾਲੇ ਦੇ ਨਾਲ ਹੀ ਭੁੰਨ ਲੈਣਾ ਹੈ। ਮਸਾਲਾ ਵੀ ਭੁੱਜੇਗਾ ਔਰ ਅਰਬੀ ਵੀ ਜਿਹੜੀ ਹੈ ਮਸਾਲੇ ਦੇ ਨਾਲ ਹੀ ਥੋੜ੍ਹੀ ਜਿਹੀ ਭੁੱਜੇਗੀ। ਇੱਕ ਦੋ ਵਾਰੀ ਜਿਹੜਾ ਹੈ ਜੀ ਇਹਨੂੰ ਅਸੀਂ ਨਾਲ ਨਾਲ ਹਿਲਾਈ ਜਾਣਾ ਹੈ, ਤਾਂ ਜੋ ਮਸਾਲਾ ਜਿਹੜਾ ਹੈ ਨੀਚੇ ਨਾ ਲੱਗੇ। ਮਸਾਲੇ ਦੇ ਨਾਲ ਅਰਬੀ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਜੀ ਭੁੰਨ ਲਿਆ ਹੈ। ਸੋ ਦੇਖ ਸਕਦੇ ਹੋ ਕਿ ਅਰਬੀ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਭੁੱਜ ਗਈ ਹੈ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜੇ ਆਪਣੇ ਡਰਾਈ ਮਸਾਲੇ ਹੈ ਉਹ ਮਿਕਸ ਕਰਨੇ ਹੈ। ਨਮਕ ਪਏਗਾ ਜੀ ਸਵਾਦ ਅਨੁਸਾਰ, ਹਲਦੀ ਪਏਗੀ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ। ਇਹ ਮਸਾਲੇ ਪਾਉਣ ਤੋਂ ਬਾਅਦ ਹੀ ਇਹਨਾਂ ਜਿਹੜਾ ਅਸੀਂ ਮਿਕਸ ਕਰ ਲਾਂਗੇ ਜਰਾ। ਔਰ ਮਿਕਸ ਕਰਨ ਤੋਂ ਬਾਅਦ ਜੀ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ ਕੱਟੇ ਹੋਏ ਬਰੀਕ ਔਰ ਦੋ ਕੁ ਹਰੀਆਂ ਮਿਰਚਾਂ ਹਨ। ਸੋ ਮਸਾਲੇ ਦੇ ਨਾਲ ਹੀ ਅਸੀਂ ਜਿਹੜਾ ਹੈ ਜੀ ਟਮਾਟਰ, ਹਰੀਆਂ ਮਿਰਚਾਂ ਨੂੰ ਮਿਕਸ ਕਰ ਲਾਂਗੇ। ਔਰ ਥੋੜ੍ਹਾ ਜਿਹਾ ਪਾਵਾਂਗੇ ਜੀ ਅਸੀਂ ਜੀਰਾ ਪਾਊਡਰ। ਸੋ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਰਬੀ ਨੂੰ ਅਸੀਂ ਮਸਾਲਿਆਂ ਦੇ ਨਾਲ।
ਲਓ ਜੀ, 2 ਕੁ ਮਿੰਟ ਅਸੀਂ ਚੰਗੀ ਤਰ੍ਹਾਂ ਮਸਾਲੇ ਜਿਹੜੇ ਆ ਪਾਉਣ ਤੋਂ ਬਾਅਦ ਅਰਬੀ ਨੂੰ ਮਸਾਲਿਆਂ ਦੇ ਨਾਲ ਹੀ ਭੁੰਨ ਲਿਆ, ਮਿਕਸ ਕਰ ਲਿਆ ਚੰਗੀ ਤਰ੍ਹਾਂ। ਤੇ ਹੁਣ ਇਹਦੇ ਵਿੱਚ ਅਸੀਂ ਥੋੜਾ ਜਿਹਾ ਪਾਣੀ ਪਾ ਕੇ, ਬਹੁਤ ਥੋੜਾ ਪਾਣੀ ਪਾਣਾ ਕਿਉਂਕਿ ਅਰਬੀ ਸਾਡੀ ਜਿਹੜੀ ਹੈ ਬਿਲਕੁਲ ਤਿਆਰ ਹੈ। ਸਿਰਫ ਮਸਾਲਿਆਂ ਨੂੰ ਅੱਛੀ ਤਰ੍ਹਾਂ ਜਿਹੜਾ ਹੈ ਤਾਂ ਜੋ ਅਰਬੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਣ, ਇੰਨਾ ਕੁ ਥੋੜਾ ਜਿਹਾ ਪਾਣੀ ਪਾ ਕੇ ਤੇ ਅਸੀਂ 2 ਮਿੰਟ ਇਹਨੂੰ ਹੋਰ ਰੱਖਣਾ। ਸੋ ਢੱਕਣ ਦੇ ਕੇ ਅਸੀਂ 2 ਮਿੰਟ ਇਸ ਨੂੰ ਪਕਾਉਣਾ ਹੈ। ਲਓ ਜੀ, 2 ਮਿੰਟ ਅਸੀਂ ਅਰਬੀ ਨੂੰ ਢੱਕ ਕੇ ਪਕਾ ਲਿਆ ਹੈ ਤੇ ਅਰਬੀ ਜਿਹੜੀ ਹੈ ਸਾਡੀ ਬਿਲਕੁਲ ਤਿਆਰ ਹੋ ਗਈ ਹੈ। ਮਸਾਲੇਦਾਰ ਬਹੁਤ ਹੀ ਵਧੀਆ ਟੇਸਟੀ ਅਰਬੀ ਬਣ ਕੇ ਤਿਆਰ ਹੋਈ ਹੈ। ਤੇ ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਜੀ ਗਰਮ ਮਸਾਲਾ। ਲਓ ਜੀ, ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਅਸੀਂ ਜਿਹੜੀ ਆ ਗੈਸ ਬੰਦ ਕਰ ਦਿਆਂਗੇ ਔਰ ਇਹਨੂੰ ਇੱਕ ਪਲੇਟ 'ਚ ਕੱਢਾਂਗੇ। ਲਓ ਜੀ, ਮਸਾਲੇਦਾਰ ਅਰਬੀ ਦੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ ਤੇ ਇਹਦੇ ਉੱਤੇ ਥੋੜਾ ਜਿਹਾ ਅਸੀਂ ਨਿੰਬੂ ਵੀ ਪਾ ਦਿਆਂਗੇ। ਨਿੰਬੂ ਪਾਉਣ ਦੇ ਨਾਲ ਵੀ ਜਿਹੜਾ ਅਰਬੀ ਦਾ ਟੇਸਟ ਬਹੁਤ ਹੀ ਆਉਂਦਾ ਹੈ। ਤੇ ਇਹ ਜਿਹੜੀ ਹੈ ਜੀ, ਤੁਸੀਂ ਅਰਬੀ ਦੀ ਸਬਜ਼ੀ ਰੋਟੀ ਨਾਲ, ਫੁਲਕੇ ਨਾਲ ਜਾਂ ਪਰੌਂਠੀ ਨਾਲ, ਜਿਹਦੇ ਨਾਲ ਮਰਜ਼ੀ ਖਾਓ, ਬਹੁਤ ਹੀ ਟੇਸਟ ਆਉਂਦਾ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਸੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਸਬਸਕ੍ਰਾਈਬ ਕਰ ਲੈਣਾ। ਸੋ ਮਿਲਦੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।